ਉਹ ਅੱਜ ਪੁਲਿਸ ਕਮਿਸ਼ਨਰ ਜਲੰਧਰ ਨੂੰ ਮਿਲਣ ਦੇ ਲਈ ਅਸੀਂ ਆਏ ਸੀਗੇ। ਸੈਂਕੜੇ ਜਿਹੜੇ ਲੋਕ ਆ ਉਹ ਨਾਲ ਸੀਗੇ। ਦੇਖੋ, ਇਹਦੇ ਵਿੱਚ ਇੱਕ ਕਲੀਅਰ ਕੱਟ ਵਿਸ਼ਾ ਆ ਵੀ ਪਿਛਲੇ ਦਿਨੀ ਇੱਕ ਲੜਕੀ ਦੇ ਨਾਲ ਸੈਕਸ਼ੂਅਲ ਹਰਾਸਮੈਂਟ ਹੁੰਦੀ ਆ ਔਰ ਲਗਾਤਾਰ ਹੁੰਦੀ ਆ, ਕਈ ਮਤਲਬ ਕਹ ਲਈਏ ਮਹੀਨਿਆਂ ਤੱਕ ਹੁੰਦੀ ਆ। ਹੁੰਦਾ ਕੀ ਆ, ਇੱਕ ਲੜਕੀ ਹੁਣ ਉਹ ਵਿਵਾਹਿਤਾ ਆ, ਪਹਿਲਾਂ ਵਿਵਾਹਿਤਾ ਨਹੀਂ ਸੀ ਜਦੋਂ, ਉਦੋਂ ਦਾ ਇੱਕ ਰੋਹਿਤ ਨਾਂ ਦੇ ਲੜਕੇ ਦੇ ਨਾਲ ਪ੍ਰੇਮ ਸੰਬੰਧ ਹੋ ਜਾਂਦਾ ਹੈ। ਪ੍ਰੇਮ ਸੰਬੰਧ ਦੇ ਦੌਰਾਨ ਉਹਨਾਂ ਦੀਆਂ ਫੋਟੋਸ, ਜਿਹੜੀ ਪਿਕਚਰ ਆ, ਇੱਕ ਦੂਜੇ ਨੂੰ ਐਕਸਚੇਂਜ ਵੀ ਹੁੰਦੀਆਂ ਆ ਔਰ ਉਹ ਲੜਕੀ ਦੀ ਮੈਰਿਜ ਕਿਤੇ ਹੋਰ ਜਗ੍ਹਾ ਹੋ ਜਾਂਦੀ ਆ। ਫਿਰ ਉਹ ਲੜਕਾ ਜਿਹੜਾ ਰੋਹਿਤ ਆ, ਉਹਨੂੰ ਇਸ ਗੱਲ ਲਈ ਮਜਬੂਰ ਕਰਦਾ ਵੀ ਤੂੰ ਮੇਰੇ ਨਾਲ ਜਿਹੜੇ ਸਰੀਰਕ ਸੰਬੰਧ ਬਣਾ, ਨਹੀਂ ਤਾਂ ਮੈਂ ਤੇਰੀਆਂ ਇਹ ਜਿਹੜੀਆਂ ਪਿਕਚਰ ਹੈਗੀਆਂ ਤੇਰੇ ਸਹੁਰੇ ਪਰਿਵਾਰ ਨੂੰ ਤੇ ਤੇਰੇ ਪਤੀ ਨੂੰ ਦਿਖਾ ਦੇਵਾਂਗਾ। ਇਹਨਾਂ ਦੇ ਵਿੱਚ ਜਿਹੜਾ ਇੰਟਰਕੋਰਸ ਹੁੰਦਾ ਆ, ਠੀਕ ਹੈ ਜੀ, ਲੜਕੀ ਨੂੰ ਮਾਰ ਕਟਾਈ ਵੀ ਕੀਤੀ ਜਾਂਦੀ ਆ, ਉਹਦੇ ਪਿਕਚਰ ਨੂੰ ਦਿਖਾਇਆ ਜਾਂਦਾ ਆ। ਔਰ ਮੀਨ ਵਾਈਲ ਕੁਝ ਮਹੀਨਿਆਂ ਬਾਅਦ ਇਹ ਪਿਕਚਰ ਜਿਹੜੀਆਂ ਆ, ਡਰਾਵਾ ਦੇ ਰਿਹਾ ਸੀਗਾ ਵਾਇਰਲ ਕਰਨ ਦਾ, ਉਹਨੇ ਵਾਇਰਲ ਕਰ ਵੀ ਦਿੱਤੀਆਂ ਇੰਸਟਾਗ੍ਰਾਮ ਦੇ ਰਾਹੀਂ, ਫੇਸਬੁੱਕ ਰਾਹੀਂ, ਕੁਝ YouTube channel ਨਕਲੀ ਬਣਾ ਕੇ ਤੇ ਫੇਸਬੁੱਕ ਜਿਹੜੇ WhatsApp group ਬਣਾ ਕੇ। ਸੋ ਲੜਕੀ ਦੇ ਜਿਹੜੇ ਪਰਿਵਾਰ, ਸਹੁਰੇ ਪਰਿਵਾਰ ਸੀ, ਉਹਨਾਂ ਨੇ ਲੜਕੀ ਨੂੰ ਬਾਹਰ ਕੱਢ ਦਿੱਤਾ ਘਰੋਂ। ਉਹਨੇ ਸੋਚਿਆ ਵੀ ਮੇਰੇ ਨਾਲ ਇੰਨਾ ਧੱਕਾ ਹੋਇਆ ਵੀ ਮੈਂ ਇਹਦਾ ਇਨਸਾਫ ਲਈ ਜਾਵਾਂ ਸਾਈਬਰ ਕ੍ਰਾਈਮ ਕੋਲ ਤੇ ਪੁਲਿਸ ਕਮਿਸ਼ਨਰ ਜਲੰਧਰ ਨੂੰ ਇੱਕ ਕੰਪਲੇਂਟ ਦਿੱਤੀ ਜਾਂਦੀ ਆ। ਉਸ ਕੰਪਲੇਂਟ ਦੇ ਵਿੱਚ ਸਾਰਾ ਵੇਰਵਾ ਦਿੱਤਾ ਜਾਂਦਾ ਆ। ਡੀਸੀਪੀ ਦਿੱਤਿਆ ਜੋ ਬਦਲ ਕੇ ਹੁਣ ਐਸਐਸਪੀ ਗੁਰਦਾਸਪੁਰ ਜਾ ਚੁੱਕੇ ਆ, ਉਹਨਾਂ ਦੇ ਕੋਲ ਇਹ ਪੈਂਡਿੰਗ ਸੀਗਾ ਵਿਸ਼ਾ। ਕੁਝ ਸਮਾਜ ਦੇ ਲੋਕ ਵਿੱਚ ਪੈਂਦੇ ਆ, ਉਹ ਕਹਿੰਦੇ ਆ ਵੀ ਅਸੀਂ ਇਹ ਜਿਹੜਾ ਆ ਰਾਜੀਨਾਮਾ ਆ ਸਮਾਜ ਦੇ ਵਿੱਚ ਬਹਿ ਕੇ, ਪਰਿਵਾਰ ਦੇ ਵਿੱਚ ਬੈਠ ਕੇ ਕਰਾਂਗੇ। ਡੀਸੀਪੀ ਸਾਹਿਬ, ਹੱਲੇ ਤੁਸੀਂ ਉਹਨੂੰ ਹੋਲਡ ਰੱਖੋ, ਨਹੀਂ ਤਾਂ 376 ਦੀ ਕੋਈ ਵੀ ਐਪਲੀਕੇਸ਼ਨ ਆਈ ਹੋਵੇ, ਬਿਆਨਾਂ ਦੇ ਆਧਾਰ ਤੇ ਤੁਰੰਤ ਪਰਚਾ ਦਰਜ ਕਰ ਦਿੱਤਾ ਜਾਂਦਾ ਆ, ਕਿਉਂਕਿ ਸੁਪਰੀਮ ਕੋਰਟ ਨੇ ਬੜਾ ਸੀਰੀਅਸਲੀ ਲਿਆ ਹੋਇਆ ਇਸ ਮੈਟਰ ਨੂੰ। ਮੀਨਵਾਈਲ ਜਿਹੜਾ ਲੜਕਾ ਰੋਹਿਤ, ਜਿਹਦੇ ਤੇ ਇਲਜ਼ਾਮ ਲੱਗ ਰਹੇ ਸੀ, ਮੈਂ ਹੱਲੇ ਵੀ ਇਲਜ਼ਾਮ ਹੀ ਕਹੂੰਗਾ ਕਿਉਂਕਿ ਪੁਖਤਾ ਪ੍ਰੂਫ ਪ੍ਰਸ਼ਾਸਨ ਨੇ ਕਰਨਾ, ਜਿਹੜੇ ਇਲਜ਼ਾਮ ਇਹ ਲੱਗ ਰਹੇ ਸੀਗੇ, ਉਸ ਇਲਜ਼ਾਮਾਂ ਦੇ ਵਿੱਚ ਰੋਹਿਤ ਦਾ ਜਿਹੜਾ ਚਾਚਾ ਆ ਉਹ ਸੁਸਾਈਡ ਕਰ ਲੈਂਦਾ। ਕਾਰਨ ਉਹਦੇ ਕੋਈ ਵੀ ਹੋ ਸਕਦੇ, ਉਹ ਜਾਂਚ ਦਾ ਵਿਸ਼ਾ ਆ। ਸੋ ਉਹਨਾਂ ਵੱਲੋਂ, ਘਰਦਿਆਂ ਵੱਲੋਂ ਇਹ ਐਲੀਗੇਸ਼ਨ ਲੜਕੀ ਦੇ ਉੱਤੇ ਤੇ ਲੜਕੀ ਦੀ ਮਾਂ, ਜਿਹਦਾ ਇਹਨਾਂ ਦੋਨਾਂ ਕੇਸਾਂ ਨਾਲ ਕੋਈ ਸੰਬੰਧ ਨਹੀਂਗਾ, ਉਹਦੇ ਉੱਤੇ, ਤੇ ਇੱਕ ਜਿਹੜਾ ਪ੍ਰੇਮ ਕੁਮਾਰ ਹਿੰਮਤਾ ਆ, ਜੋ ਲੜਕੀ ਵੱਲੋਂ ਪੈਰਵਾਈ ਕਰ ਰਹੇ, ਜਿੱਦਾਂ ਅਸੀਂ ਜਾਂਦੇ ਹਾਂ ਕਿਸੇ ਵੱਲੋਂ ਪੈਰਵਾਈ ਕਰਨ ਦੇ ਲਈ, ਠੀਕ ਹੈ, ਸਮਾਜਿਕ ਆਗੂ ਉਹ ਵੀ, ਉਹ ਪੈਰਵਾਈ ਕਰ ਰਹੇ, ਉਹਨਾਂ ਦੇ ਨਾਮ ਲਗਾ ਦਿੱਤੇ ਜਾਂਦੇ ਆ। ਸੋ 2-4 ਦਿਨਾਂ ਬਾਅਦ ਐਪਲੀਕੇਸ਼ਨ ਮੂਵ ਹੁੰਦੀ ਆ ਪ੍ਰਸ਼ਾਸਨ ਦੂਜੇ ਕੋਰਟ ਦੇ ਅੱਗੇ ਬੇਲ ਦੇ ਵਾਸਤੇ। ਵਿਦਨ 3 ਮਿੰਟਸ ਜੱਜ ਸਾਹਿਬ ਜਿਹੜੀ ਬੇਲ ਗ੍ਰਾਂਟ ਕਰ ਦਿੰਦੇ ਆ। ਔਰ ਜੱਜ ਸਾਹਿਬ ਵੱਲੋਂ ਵੀ ਇੱਕ ਕੁਐਸਚਨ ਰੇਜ਼ ਕੀਤਾ ਜਾਂਦਾ ਆ ਵੀ ਕੀ ਇਹਨਾਂ ਤਿੰਨਾਂ ਬੰਦਿਆਂ ਦਾ ਸੰਬੰਧ ਇਸ ਜਿਹੜਾ ਆ ਗੋਗੀ ਰਾਮਾ ਨਾਲ ਕੋਈ ਹੈ? ਤੇ ਆਈਓ ਸਾਹਿਬ ਦੀ ਉੱਥੇ ਚੁੱਪੀ ਇਹ ਜਵਾਬ ਦਿੰਦੀ ਕਿ ਬਿਲਕੁਲ ਨਹੀਂ ਹੈਗਾ। ਠੀਕ ਹੈ ਜੀ। ਸੋ ਸਾਡੀ ਅੱਜ ਜਿਹੜੀ ਮੇਨ ਮੰਗ ਇਹ ਸੀਗੀ ਵੀ ਜਿਹੜਾ ਇਸ ਕੇਸ ਜਿਹੜਾ FIR number 13 division number 1 ਦੇ ਵਿੱਚ ਦਰਜ ਹੋਇਆ, ਇਹਦੇ ਵਿੱਚ ਫੇਅਰ ਐਂਡ ਫਾਸਟ ਇਨਕੁਆਇਰੀ ਕਰਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਸਾਹਮਣੇ ਕੀਤਾ ਜਾਵੇ।
ਬਾਈ ਜੀ, ਗੋਗੀ ਰਾਮ ਨੇ ਸੁਸਾਈਡ ਨੋਟ ਲਿਖਿਆ ਸੀ, ਉਹਦੇ ਵਿੱਚ ਕਿਸੇ ਵਿਅਕਤੀ ਦਾ ਨਾਮ ਲਿਖਿਆ ਸੀ ਤਾਂ ਕਹਿ ਰਹੇ ਸੀ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਸੀ ਲੜਕੀ ਪਰਿਵਾਰ ਵੱਲੋਂ।
ਮੈਂ ਉਹੀ ਤੁਹਾਨੂੰ ਗੱਲ ਦੱਸ ਰਿਹਾ ਵੀ ਜਿਹੜਾ ਸੁਸਾਈਡ ਨੋਟ ਆ, ਤੁਸੀਂ ਉਹਨੂੰ ਵੀ ਧਿਆਨ ਨਾਲ ਪੜ੍ਹਿਓ। ਮੈਂ ਸੁਸਾਈਡ ਨੋਟ ਦੇ ਬੇਸ ਤੇ ਹੀ ਗੱਲ ਕਰ ਰਿਹਾ ਵੀ ਲਗਾਇਆ ਜਾ ਰਿਹਾ ਆ ਵੀ ਸੁਸਾਈਡ ਨੋਟ ਦੇ ਵਿੱਚ ਤਿੰਨ ਜਣਿਆਂ ਦੇ ਨਾਂ ਲਿਖਿਆ ਆ। ਠੀਕ ਹੈ ਜੀ। ਅਸੀਂ ਪੁਲਿਸ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਜਿਹੜੇ ਫੈਕਟ ਆ ਇਹਨਾਂ ਨੂੰ ਇਕੱਤਰਿਤ ਕਰੋ। ਜਿਹੜਾ ਸੁਸਾਈਡ ਨੋਟ ਆ ਉਹ ਦੇਖੋ ਤੁਸੀਂ, ਉੱਥੋਂ ਪਾੜਿਆ ਗਿਆ ਬਿਲਕੁਲ ਕਲੋਜ਼ਲੀ, ਜਿੱਥੇ ਸਾਈਨ ਹੋਏ ਥੱਲੇ, ਬਿਲਕੁਲ ਕਲੋਜ਼ਲੀ, ਇੰਨੀ ਵੀ ਕੋਈ ਅਣਜਾਣਤਾ ਨਹੀਂ ਹੁੰਦੀ। ਦੂਜੀ ਗੱਲ ਆ, ਸੁਸਾਈਡ ਨੋਟ ਕਿਸੇ ਥਰਡ ਪਰਸਨ ਦੁਆਰਾ ਲਿਖਵਾਇਆ ਗਿਆ ਆ।
ਜਿਹੜਾ ਉਹਦੀ ਲੜਕੀ ਆ, ਜੋ ਪਰਿਵਾਰ ਨੇ ਦੱਸਿਆ ਜੀ, ਆਪਾਂ ਵੀ ਅਖਬਾਰਾਂ 'ਚ ਪੜ੍ਹਿਆ, ਪਰਿਵਾਰ ਨੇ ਦੱਸਿਆ ਵੀ ਸਾਡੇ ਜਿਹੜਾ ਉਹਦੇ ਲੜਕਾ ਵੱਡੀ ਕੁੜੀ ਨੇ ਲਿਖਿਆ ਜੀ, ਠੀਕ ਹੈ, ਜਿਹਦੀ ਉਮਰ 14-15 ਸਾਲ ਦੱਸੀ ਜਾ ਰਹੀ ਹੈ, ਜਦਕਿ 16 ਸਾਲ ਸੀਗੀ।
ਵੱਡੀ ਕੁੜੀ ਨੇ ਲਿਖਿਆ।
ਖੈਰ ਕੋਈ ਗੱਲ ਨਹੀਂ, ਆਪਾਂ ਕਹਿੰਦੇ ਇਹ ਫਾਸਟ ਜਿਹੜੀ ਫੇਅਰ ਇਨਵੈਸਟੀਗੇਸ਼ਨ ਹੋਊਗੀ, ਉਹਦੇ ਵਿੱਚ ਸੱਚ ਸਾਹਮਣੇ ਆ ਜਾਊਗਾ। ਪਰ ਤੁਸੀਂ ਇੱਕ ਗੱਲ ਯਕੀਨ ਮੰਨਿਓ ਵੀ ਜਦ ਇਹਨਾਂ ਤਿੰਨਾਂ ਬੰਦਿਆਂ ਦਾ ਉਸ ਪਰਸਨ ਨਾਲ, ਗੋਗੀ ਨਾਲ ਉਹਨਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ। ਜੇਕਰ ਰੋਹਿਤ ਸੁਸਾਈਡ ਕਰਦਾ ਜਾਂ ਰੋਹਿਤ ਦਾ ਪਿਤਾ ਕਰਦਾ ਜਾਂ ਰੋਹਿਤ ਦੀ ਮਾਤਾ ਕਰਦੀ, ਫਿਰ ਅਸੀਂ ਮੰਨ ਵੀ ਸਕਦੇ ਸੀ ਹੋ ਸਕਦਾ ਇਹਨਾਂ ਨੇ ਕੋਈ ਨਾ ਕੋਈ ਇਹੋ ਜਿਹਾ ਪ੍ਰੈਸ਼ਰ ਪਾਇਆ ਹੋਵੇ, ਬਰਾਦਰੀ ਦੇ ਵਿੱਚ ਬਹਿ ਕੇ ਕੋਈ ਨਾ ਕੋਈ ਇਹਨਾਂ ਨੂੰ ਜ਼ਲੀਲਤ ਕੀਤੀ ਹੋਵੇ, ਕੁਝ ਕੀਤਾ ਹੋਵੇ ਜੋ ਸੁਸਾਈਡ ਕਰ ਗਿਆ ਜੀ, ਫਿਰ ਅਸੀਂ ਮੰਨ ਸਕਦੇ ਸੀ। ਪਰ ਚਾਚਾ, ਕਿਉਂਕਿ ਅਸੀਂ ਵੀ ਦੇਖਦੇ ਹਾਂ ਆਮ ਰਿਸ਼ਤੇ ਨਾਲ ਵੀ ਚਾਚਾ ਇੱਕ ਥਰਡ ਪਾਰਟੀ ਬਣ ਜਾਂਦਾ, ਉਹਦੇ ਸੁਸਾਈਡ ਕਰਨ ਦੇ ਕਾਰਨ ਜਿਹੜੇ ਆ ਅਸੀਂ ਪੁਲਿਸ ਨੂੰ ਕਿਹਾ ਉਹ ਛਾਨੋ।
ਹੁਣ ਉਹਦੇ ਵੀ ਸੀਪੀ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ, ਕੀ ਕਿਹਾ ਉਹਨਾਂ ਨੇ?
ਕਿਹਾ ਵੀ ਅਸੀਂ ਫੇਰ ਇਨਵੈਸਟੀਗੇਸ਼ਨ ਕਰਾਂਗੇ, ਇਹਦੇ ਤੇ ਤੁਹਾਨੂੰ ਜਿਹੜਾ ਇਨਸਾਫ ਆ ਮਿਲੂਗਾ। ਅਸੀਂ ਜਿਹੜੇ ਤੱਥ ਉਹਨਾਂ ਨੂੰ ਸੀਪੀ ਸਾਹਿਬ ਨੂੰ ਦੱਸੇ ਆ, ਉਹਨਾਂ ਨੇ ਐਗਰੀ ਕੀਤੇ। ਉਹ ਕਹਿੰਦੇ ਵੀ ਵਾਕਈ ਗੱਲ ਤਾਂ ਹੈਗੀ ਆ, ਬਟ ਕਹਿੰਦੇ ਫਿਰ ਵੀ ਇਹ ਉਹਨਾਂ ਦਾ ਵੀ ਇੱਕ ਜੀ ਗਿਆ ਆ, ਅਸੀਂ ਵੀ ਇਸ ਗੱਲ ਨੂੰ ਮੰਨਦੇ ਜੀ ਗਿਆ। ਅਸੀਂ ਇਹ ਕਹਿੰਦੇ ਵੀ ਜਿਹੜਾ ਜੀ ਗਿਆ ਆ ਉਹਦਾ ਵੀ ਜਿਹੜਾ ਜਾਂਚ ਹੋਵੇ ਵੀ ਉਹ ਕਿਉਂ ਗਿਆ ਹੈਗਾ ਆ, ਠੀਕ ਹੈ। ਔਰ ਇਹ ਤਿੰਨ ਬੰਦੇ ਦੇ ਜਿਹੜੇ ਨਾਮ ਲਿਖਾਏ ਗਏ ਕਿਉਂ ਲਿਖਾਏ ਗਏ ਆ? ਉਹ ਜਿਹੜੀ ਲੜਕੀ ਆਪਣੇ ਇਨਸਾਫ ਹੱਕ ਸੱਚ ਦੀ ਲੜਾਈ ਜਿਹੜੀ ਲੜ ਰਹੀ ਸੀਗੀ, ਜਿਹਨੇ ਕਿਹਾ ਸੀਗਾ ਵੀ ਮੇਰੇ ਨਾਲ ਸੈਕਸ਼ੂਅਲ ਹਰਾਸਮੈਂਟ।